ਨਮਸਕਾਰ, ਤੁਸੀਂ ਵੇਖ ਰਹੇ ਹੋ Punjab T V prime. Sanaur Fatehpur road ਵਿਖੇ ਉਸ ਸਮੇਂ ਕਾਫੀ ਹੰਗਾਮਾ ਹੋ ਗਿਆ ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸ਼ਾਦੀਪੁਰ ਦੇ ਕੌਮੀ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਦੀ ਅਗਵਾਈ ਹੇਠ ਇੱਕ ਕਿਸਾਨ ਤੋਂ ਕਰਜ਼ਾ ਵਸੂਲ ਕਰਨ ਆਏ ਬੈਂਕ ਮੁਲਾਜ਼ਮਾਂ ਨਾਲ ਵਿਵਾਦ ਹੋ ਗਿਆ। ਜਾਣਕਾਰੀ ਦਿੰਦੇ ਹੋਏ ਕਿਰਪਾਲ ਸਿੰਘ ਨਾਮਕ ਵਿਅਕਤੀ ਨੇ ਦੱਸਿਆ ਕਿ ਡੀ ਐਚ ਐਫ ਐਲ ਨਾਮ ਦੀ ਫਰਮ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਗਭਗ ਬਾਰਾਂ ਲੱਖ ਦਾ ਲੋਨ ਲਿਆ ਸੀ, ਜਿਸ ਨੂੰ ਉਸਨੇ ਲਗਭਗ ਵਾਪਸ ਕਰ ਦਿੱਤਾ ਹੈ, ਪਰ ਬੈਂਕ ਕਰਮਚਾਰੀ ਅਜੇ ਵੀ ਉਸਦੇ ਖਾਤੇ ਦੇ ਵਿੱਚ ਇੱਕੀ ਲੱਖ ਦੇ ਕਰੀਬ ਸ਼ੋਅ ਕਰ ਰਹੇ ਹਨ, ਜੋ ਕਿ ਉਸ ਨਾਲ ਸਰਾਸਰ ਧੱਕਾ ਹੈ। ਉਸਨੇ ਦੱਸਿਆ ਕਿ ਜਦੋਂ ਉਸਦੇ ਖਾਤੇ ਦੇ ਵਿੱਚ ਲੋਨ ਦੀ ਪਹਿਲੀ ਕਿਸ਼ਤ ਆਈ ਸੀ ਤਾਂ ਉਸਦੇ ਵਿੱਚੋਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਮੇਰੇ ਸਿਕਿਉਰਿਟੀ ਵਾਲੇ ਚੈੱਕ ਨਾਲ ਕੱਢ ਲਏ ਗਏ ਸਨ। ਇਸ ਤੋਂ ਇਲਾਵਾ ਮੇਰੇ ਹੀ ਲੋਨ ਦੇ ਵਿੱਚੋਂ ਇੱਕ ਲੱਖ ਦੀ ਮੇਰੀ ਇੰਸ਼ੋਰੈਂਸ ਵੀ ਮੇਰੀ ਮਰਜ਼ੀ ਦੇ ਖਿਲਾਫ ਕੀਤੀ ਗਈ ਬੈਂਕ ਮੁਲਾਜ਼ਮਾਂ ਨੇ। ਇਸ ਤੋਂ ਇਲਾਵਾ ਮੇਰੇ ਕੋਲੋਂ ਤੀਹ ਹਜ਼ਾਰ, ਚਾਲੀ ਹਜ਼ਾਰ, ਤਿੰਨ ਲੱਖ ਅਤੇ ਚਾਰ ਲੱਖ ਵਾਰੀ-ਵਾਰੀ ਲੈ ਕੇ ਗਏ, ਜਿਸ ਦੀਆਂ ਉਹਨਾਂ ਨੇ ਮੈਨੂੰ ਰਸੀਦਾਂ ਵੀ ਕੱਟ ਕੇ ਦਿੱਤੀਆਂ। ਇਸ ਤੋਂ ਬਾਅਦ ਬੈਂਕ ਮੁਲਾਜ਼ਮ ਮੈਨੂੰ ਘਰ ਖਾਲੀ ਕਰਨ ਦੀਆਂ ਧਮਕੀਆਂ ਦੇਣ ਲੱਗ ਪਏ, ਜਿਸ ਕਾਰਨ ਮੈਨੂੰ ਦਿਲ ਦਾ ਦੌਰਾ ਵੀ ਪੈ ਗਿਆ। ਮੈਂ ਕਾਫੀ ਮਹੀਨੇ ਹਸਪਤਾਲ ਦੇ ਵਿੱਚ ਦਾਖਲ ਰਿਹਾ। ਇਸੇ ਦੌਰਾਨ ਬੈਂਕ ਮੁਲਾਜ਼ਮ ਮੇਰੀ ਧਰਮ ਪਤਨੀ ਤੋਂ ਇਹ ਕਹਿ ਕੇ ਤੁਹਾਡੀ ਰਜਿਸਟਰੀ ਬੰਬੇ ਤੋਂ ਆ ਗਈ ਹੈ, ਮੇਰੇ ਮਗਰੋਂ ਮੇਰੀ ਘਰਵਾਲੀ ਤੋਂ ਰਸੀਦਾਂ ਲੈ ਗਏ ਕਿ ਤੁਹਾਨੂੰ ਰਜਿਸਟਰੀ ਵਾਪਸ ਦੇਣੀ ਹੈ, ਪਰ ਹੁਣ ਮੈਨੂੰ ਜ਼ਬਰਦਸਤੀ ਘਰ ਖਾਲੀ ਕਰਨ ਦੀਆਂ ਧਮਕੀਆਂ ਦਿੰਦੇ ਹਨ ਤੇ ਅਕਸਰ ਉਸ ਨੂੰ ਧਮਕੀਆਂ ਦਿੰਦੇ ਰਹਿੰਦੇ ਹਨ। ਇਸ ਮੌਕੇ ਉੱਤੇ ਬੈਂਕ ਮੁਲਾਜ਼ਮ ਨੇ ਦੱਸਿਆ ਕਿ ਉਪਰੋਕਤ ਵਿਅਕਤੀ ਕਿਰਪਾਲ ਸਿੰਘ ਨੇ ਬੈਂਕ ਤੋਂ ਤੇਰਾਂ ਲੱਖ ਲੋਨ ਲਿਆ ਸੀ, ਜੋ ਕਿ ਹੁਣ ਵਿਆਜ ਸਮੇਤ ਇੱਕੀ ਲੱਖ ਹੋ ਗਿਆ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿਸ਼ਤਾਂ ਭਰੀਆਂ ਹਨ, ਇਹ ਬੈਂਕ ਆ ਕੇ ਸਟੇਟਮੈਂਟ ਕੱਢ ਸਕਦੇ ਹਨ। ਉਹਨਾਂ ਨੇ ਜਮ੍ਹਾਂ ਕਿਸ਼ਤਾਂ ਸੰਬੰਧੀ ਕਿਹਾ ਕਿ ਕਿਸੇ ਵੀ ਏਜੰਟ ਜਾਂ ਬੈਂਕ ਮੁਲਾਜ਼ਮ ਨੂੰ ਪੈਸੇ ਲੈਣ ਦਾ ਕੋਈ ਅਧਿਕਾਰ ਨਹੀਂ ਹੈ। ਖਾਲੀ ਚੈੱਕ ਸੰਬੰਧੀ ਏਜੰਟ ਤੇ ਕਾਰਵਾਈ ਸੰਬੰਧੀ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਆ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਇਸ ਮੌਕੇ ਉਹਨਾਂ ਨੇ ਕੀ ਕਿਹਾ। ਪਟਿਆਲਾ ਤੋਂ Punjab ਟੀਵੀ ਪ੍ਰਾਈਮ ਦੇ ਲਈ ਅੰਸ਼ੁਮਨ ਦੀ ਰਿਪੋਰਟ।
ਹਾਂਜੀ, ਮੈਂ ਕਿਰਪਾਲ ਸਿੰਘ ਜੀ ਸਨੌਰ ਜੀ ਮੈਂ ਬੋਲ ਰਿਹਾ ਜੀ। ਮੇਰੇ ਨਾਲ ਧੱਕਾ ਹੋ ਰਿਹਾ ਜੀ। ਮੈਂ ਇਸ ਤਰ੍ਹਾਂ ਕਰਕੇ ਜੀ, ਮੈਂ ਇੱਕ ਲੋਨ ਲਿਆ ਸੀ ਡੀ ਐਚ ਐਫ ਐਲ ਤੋਂ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ। ਦੋ ਹਜ਼ਾਰ ਸਤਾਰਾਂ ਤੋਂ ਲੋਨ ਲਿਆ ਜੀ। ਮੇਰੇ ਨਾਲ ਕਰਿਆ ਇਹਨਾਂ ਨੇ ਫਰੋਡਬਾਜੀ। ਪਹਿਲਾਂ ਤੇ ਲੋਨ ਲੈਣ ਤੋਂ ਪਹਿਲਾਂ ਇਹਨਾਂ ਦੇ ਬੈਂਕ ਦੇ ਬੰਦਿਆਂ ਨੇ ਮੇਰੇ ਕੋਲੋਂ ਇੱਕ ਲੱਖ ਚਾਲੀ ਹਜ਼ਾਰ ਮੇਰੇ ਖਾਤੇ 'ਚ ਕਢਵਾ ਲਿਆ ਜੀ ਇਹਨਾਂ ਨੇ, ਅਤੇ ਸੱਤਰ ਹਜ਼ਾਰ ਮੇਰੇ ਕੋਲ ਨਗਦ ਲੈ ਲਿਆ ਜੀ। ਇੱਕ ਮੈਡਮ ਸੀ, ਇੱਕ ਨਾਲ ਬੈਂਕ ਦਾ ਬੰਦਾ ਹੋਰ ਸੀ ਜੀ।
ਹੂੰ ਹੂੰ
ਹਾਂਜੀ, ਉਹ ਜਨਾਨੀ ਦੀ ਸਾਨੂੰ ਪਤਾ ਨਹੀਂ ਲੱਗਾ। ਜਦ ਮੇਰੇ ਖਾਤੇ 'ਚ ਸਾਢੇ ਤਿੰਨ ਲੱਖ ਰੁਪਇਆ ਅਕਾਊਂਟ 'ਚ ਪਵਾਇਆ ਜੀ, ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇੱਕ ਲੱਖ ਤਵੀ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਵਿੱਚੋਂ ਵੀ ਉਹ ਨਿਕਲ ਗਿਆ ਜੀ। ਮੈਂ ਖਾਤਾ ਬਲੌਕ ਕਰਾਇਆ। ਮੈਂ ਜਦ ਇਹਨਾਂ ਨੇ ਮੇਰੇ ਕੋਲ ਇੱਕ ਸਿਕਿਉਰਿਟੀ ਤੌਰ 'ਤੇ ਚੱਕ ਲਿਆ ਸੀ ਜੀ ਸੱਤਰ ਹਜ਼ਾਰ ਰੁਪਈਆ ਨਾ ਮੇਰੇ ਕੋਲ ਤੀਹ ਹਜ਼ਾਰ ਇੱਕ ਲਿਆ, ਚਾਲੀ ਇੱਕ ਲਿਆ ਜੀ, ਅਤੇ ਇੱਕ ਮੇਰੇ ਕੋਲ ਨਾ ਸਿਕਿਉਰਿਟੀ ਵਾਸਤੇ ਚੱਕ ਲਿਆ ਵੀ ਤੂੰ ਵੀਹ ਹਜ਼ਾਰ ਮੇਰੇ ਕੋਲ ਹੋਰ ਲੱਗ ਗਏ ਮੰਗ- ਮੰਗਣ ਵੀ ਵੀਹ ਹਜ਼ਾਰ ਹੋਰ ਦੇ। ਫਿਰ ਮੈਨੂੰ ਕਹਿੰਦੇ ਜੇ ਨਹੀਂ ਵੀਹ ਹਜ਼ਾਰ ਹੈਗਾ ਤਾਂ ਮੈਨੂੰ ਇੱਕ ਚੈੱਕ ਦੇ ਦਿਓ।
ਹੂੰ ਇਹ ਕਿਸ ਨੇ ਕਿਹਾ ਜੀ ਤੁਹਾਨੂੰ?
ਮੈਂ ਖਾਲੀ ਚੈੱਕ ਸਾਈਨ ਕਰਕੇ ਮੇਰੇ ਕੋਲ ਇਹ ਰਾਜ ਕੌਰ ਜਨਾਨੀ ਆ ਜੀ, ਪਟਿਆਲੇ ਤੋਂ ਹੈ ਜੀ, ਤ੍ਰਿਪੜੀ ਤੋਂ ਜੀ।
ਅੱਛਾ ਜੀ।
ਤਾਂ ਉਸ ਤੋਂ ਬਾਅਦ ਜੀ ਚਲੋ ਜੀ, ਮੈਂ ਇਹਨਾਂ ਨੇ ਮੈਨੂੰ ਸਾਢੇ ਕੁ ਤਿੰਨ ਲੱਖ ਰੁਪਇਆ ਮੇਰੇ ਖਾਤੇ 'ਚ ਜਿਵੇਂ ਪੇਮੈਂਟ ਆਈ ਹੈ, ਇਹਨਾਂ ਨੇ ਨਾਲ ਦੀ ਨਾਲ ਹਜ਼ਾਰ ਰੁਪਇਆ ਮੇਰੇ ਅਕਾਊਂਟ ਦੇ ਵਿੱਚ ਇਹਨਾਂ ਜਦ ਹੀ ਕਢਵਾ ਲਿਆ ਜੀ। ਮੈਂ ਖਾਤਾ ਖੁਲਵਾਇਆ, ਮੇਰਾ ਬਲੌਕ ਕਰਵਾਇਆ ਸੀ, ਖੁਲਵਾਇਆ ਉਸ ਟਾਈਮ ਨਾਲ ਦੀ ਨਾਲ ਕਢਵਾ ਲਿਆ ਜੀ ਇਹਨਾਂ ਨੇ।
ਤਾਂ ਇੱਕ ਲੱਖ ਚਾਲੀ ਹਜ਼ਾਰ ਇਹ ਲੈ ਗਏ ਜੀ ਅਤੇ ਸੱਤਰ ਹਜ਼ਾਰ ਮੇਰੇ ਕੋਲ ਲੈ ਗਏ। ਲੱਖ ਰੁਪਏ ਦੀ ਮੇਰੀ ਇੰਸ਼ੋਰੈਂਸ ਕਰਤੀ ਇਹਨਾਂ ਦੀ, ਮੇਰੇ ਬਿਨ ਪੁੱਛਣ ਤੋਂ ਮੈਨੂੰ ਪਤਾ ਨਹੀਂ ਜੀ ਹੈ, ਉਹ ਵੀ ਲੱਖ ਰੁਪਈਆ। ਮੈਂ ਬਹੁਤ ਪੈਸੇ ਭਰ ਚੁੱਕਿਆ ਜੀ। ਅਤੇ ਹੁਣ ਦੇਖੋ ਸਰ, ਮੈਂ ਇਹਨਾਂ ਨੂੰ ਮੇਰੇ ਘਰ ਕਿੰਨੀ ਵਾਰੀ ਆਏ ਨੇ, ਧੱਕਾ ਕਰਦੇ ਨੇ, ਬਹੁਤ ਜ਼ਬਰਦਸਤੀ ਕਰਦੇ। ਮੇਰੇ ਘਰ ਦੀ ਪੇਂਟ ਦੀ ਬਾਲਟੀ ਮਾਰੀ ਅਤੇ ਇਹਨਾਂ ਨੇ ਹੋਰ ਵੀ ਬਹੁਤ ਕੁਛ ਕਰਿਆ ਜੀ। ਘਰ 'ਚ ਵੀ ਮੇਰੇ ਘਰ ਦੀ ਦੇ ਕੱਪੜੇ ਸਾਰੇ ਪੇਂਟ ਨਾਲ ਲਿਬੜੇ ਪਏ, ਬੁਰਸ਼ ਪਿਆ ਜੀ ਘਰ। ਜਦੋਂ ਆਉਂਦੇ ਨੇ ਪੰਜ ਸੱਤ ਧਮਕੀਆਂ ਦਿੰਦੇ ਆ ਕੇ ਜੀ ਅਸੀਂ ਚੰਡੀਗੜ੍ਹ ਤੋਂ ਅਸੀਂ ਆਹ ਕਰ ਦੇਣਾ, ਉਹ ਕਰ ਦੇਣਾ। ਘਰ ਨੂੰ ਤਾਲਾ ਮਾਰਨ ਵਾਸਤੇ ਗਏ। ਉਸ ਤੋਂ ਬਾਅਦ ਫੇਰ ਆਏ ਜੀ ਇਹ ਪੰਜ ਸੱਤ ਜਣੇ ਜੀ, ਇਹਨਾਂ ਨੇ ਮੇਰੇ ਘਰ ਆ ਕੇ ਬੜਾ ਗਾਹ ਪਾਇਆ ਜੀ। ਉਸ ਤੋਂ ਬਾਅਦ ਮੈਨੂੰ ਨਾਲ ਦੀ ਨਾਲ ਹੀ ਅਟੈਕ ਹੋ ਗਿਆ ਜੀ। ਮੈਂ ਹਸਪਤਾਲ 'ਚ ਰਿਹਾ, ਮਾ- ਸਨੌਰ 'ਚ ਕਰਾਈ ਜੀ, ਸਾਡੀ ਕੋਈ ਸੁਣਵਾਈ ਨਹੀਂ ਉਸ ਟਾਈਮ 'ਚ ਹੋਈ ਜੀ। ਉਸ ਤੋਂ ਬਾਅਦ ਮੈਂ ਅਮਰ ਹਸਪਤਾਲ ਕਰਾਈ ਰੱਖਿਆ ਇਹਨਾਂ ਦਾਖਲ ਜੀ, ਡੇਢ ਮਹੀਨਾ ਮੈਂ ਅਮਰ ਹਸਪਤਾਲ 'ਚ ਰਿਹਾ ਜੀ। ਉੱਥੋਂ ਉਹਨਾਂ ਨੇ ਜਵਾਬ ਦੇ ਦਿੱਤਾ ਜੀ, ਕਹਿੰਦੇ ਜੀ ਕਰਿਆ ਜੀ। ਮੈਨੂੰ ਨਿਆਂ ਦਿੱਤਾ ਜਾਏ। ਮੇਰੇ 'ਤੇ ਬਾਰਾਂ ਲੱਖ ਰੁਪਈਆ ਲੋਨ ਲਿਆ ਜੀ, ਮੈਂ ਬਾਰਾਂ ਲੱਖ ਤੋਂ ਉੱਪਰ ਭਰ ਚੁੱਕਿਆ। ਪੰਜ ਲੱਖ ਰੁਪਈਆ ਮੇਰੇ ਕੋਲ ਜਿਹੜਾ ਦੂਸਰੇ ਬੰਦੇ ਲੈ ਗਏ ਨੇ, ਤਿੰਨ ਲੱਖ ਇੱਕ ਲੈ ਗਏ ਨੇ, ਚਾਰ ਇੱਕ ਲੈ ਗਏ ਜੀ। ਸੱਤ ਲੱਖ ਰੁਪਈਆ ਸਾਡੇ ਕੋਲ ਲੈ ਗਏ ਨੇ, ਜਿਹੜੇ ਚਾਰ ਲੱਖ ਦੀ ਰਸੀਦ ਪਹਿਲਾਂ ਦੇ ਗਏ ਅਤੇ ਦੋ ਲੱਖ ਦੀ ਫਿਰ ਦੇ ਗਿਆ ਜੀ। ਤਿੰਨ ਲੱਖ ਹੋ ਗਿਆ ਜੀ, ਪੰਜ ਲੱਖ ਹੋ ਗਿਆ ਜੀ। ਪੰਜ ਲੱਖ ਦੇ ਬਸ ਆ ਕੇ ਮੈਂ ਘਰ ਨਹੀਂ, ਮੈਂ ਝਾਂਸੀ ਗੱਡੀ ਲੈ ਕੇ ਗਿਆ ਸੀ ਜੀ। ਉਸ ਤੋਂ ਬਾਅਦ ਮੇਰੇ ਘਰ ਦੀ ਬਿਮਾਰ ਰਹਿੰਦੀ ਜੀ, ਉਹਨੂੰ ਕਹਿੰਦੇ ਜੀ ਤੁਹਾਡਾ ਨਾ ਰਜਿਸਟਰੀ ਬੰਬੇ ਤੋਂ ਆ ਗਈ ਹੈ ਵੀ ਤੁਸੀਂ ਰਜਿਸਟਰੀ ਤੁਹਾਨੂੰ ਲਿਆ ਕੇ ਦਿੰਦੇ ਹਾਂ, ਵੀ ਸਾਨੂੰ ਰਸੀਦਾਂ ਦਿਓ। ਉਹਨਾਂ ਨੇ ਚਾਚਾ ਪੰਜ ਲੱਖ ਦਾ ਉਹ ਵੀ ਲੈ ਗਏ ਜੀ, ਵਿੱਚੋਂ ਹੋਰ ਰਸੀਦਾਂ ਕੱਢ ਕੇ ਲੈ ਗਏ ਜੀ, ਜਿਹੜੀਆਂ ਰਸੀਦਾਂ ਇਹਨਾਂ ਨੇ ਬੈਂਕ ਮਾਲ ਜੀ। ਬੈਂਕ ਆ ਜੀ ਕੋਈ ਨਵਾਂ, ਬੜਾ ਧੱਕਾ ਕਰ ਰਹੇ ਸਾਡੇ ਤਾਂ, ਬਹੁਤ ਜ਼ਿਆਦਾ ਨਜਾਇਜ਼ ਹੋ ਰਹੀ ਹੈ ਜੀ। ਹਾਂਜੀ, ਤਾਂ ਇਹ ਆ ਵੀ ਸਾਨੂੰ ਨਿਆਂ ਦਿੱਤਾ।
ਕੀ ਕਹਿ ਰਹੇ ਹੋ?
ਧਮਕੀਆਂ ਦੇ ਰਹੇ ਜੀ, ਕਹਿੰਦੇ ਜੀ ਅਸੀਂ ਕਬਜ਼ਾ ਕਰਨੇ ਤੇ ਬਾਹਰ ਨਿਕਲੋ ਜੀ ਸਾਨੂੰ ਤੇ ਬਾਹਰ ਨਿਕਲੋ ਜੀ, ਤੇ ਬਹੁਤ ਜ਼ਿਆਦਾ ਧਮਕੀ ਦੇ। ਇੱਕੀ ਲੱਖ ਰੁਪਈਆ ਮੇਰੇ ਕੋਲ ਹੋਰ ਮੰਗ ਰਹੇ ਜੀ, ਬਾਰਾਂ ਤੇਰਾਂ ਲੱਖ। ਬਾਰਾਂ ਲੱਖ ਲੋਨ ਲਿਆ ਜੀ, ਮੈਂ ਬਾਰਾਂ ਤੋਂ ਉੱਪਰ ਭਰ ਚੁੱਕਿਆ, ਇੱਕੀ ਲੱਖ ਰੁਪਈਆ ਹੋਰ ਮੇਰੇ ਕੋਲ ਮੰਗ ਰਹੇ ਆ ਜੀ। ਇਹ ਧੱਕਾ ਨਹੀਂ ਹੋਰ ਕਿਆ ਜੀ, ਨਜਾਇਜ਼ ਹੋ ਰਹੀ ਮੇਰੇ ਨਾਲ ਕਰੀ ਆ ਜੀ। ਕੋਈ ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਫਿਰ ਮੈਂ ਪਠਾਨ ਮਾ ਜਦੋਂ ਮੇਰਾ ਪੈਸੇ ਲੈ ਕੇ ਭੱਜੇ, ਪਠਾਨ ਮਾਜਰੇ ਦੇ ਬੰਦੇ ਕੋਲ ਵੀ ਗਿਆ ਮੈਂ, ਅਸੀਂ ਬੜਾ ਭੱਜੇ ਹਾਂ ਜੀ, ਸਾਨੂੰ ਕੋਈ ਕੰਪਨੀ ਨਹੀਂ ਲੱਭੀ। ਡੀ ਐਚ ਐਫ ਐਲ ਕਿੱਥੇ ਚੱਲ ਗਈ ਹੈ, ਹੋਰ ਕੰਪਨੀ ਨਵੀਂ ਆਈ ਜਿਹੜੀ ਸਾਨੂੰ ਤੰਗ ਕਰ ਰਹੀ ਹੈ ਜੀ।
ਕੀ ਕਰਿਆ, ਉਹ ਨਿਲਾਮੀ ਦਾ ਕਰਤਾ ਉਹਨਾਂ ਨੇ ਅੱਜ ਵੀ ਇਹ ਕਬਜ਼ਾ ਲਿਆ ਜਾਊਗਾ ਇਹਦਾ ਜੀ, ਗਾਹਾਂ ਨਿਲਾਮ ਕੀਤਾ ਜਾਊਗਾ ਤੁਹਾਡਾ ਘਰ ਤੇ ਉਹ ਤੋਂ ਪੈਸੇ ਪੂਰੇ ਕੀਤੇ ਜਾਣਗੇ। ਇਹ ਜਦੋਂ ਸਾਡੇ ਕੋਲ ਇਹਨੇ ਰੱਖੀ ਹੈ ਗੱਲ, ਅਸੀਂ ਇਹ ਫੈਸਲਾ ਕਰ ਲਿਆ ਵੀ ਬਿਲਕੁਲ ਵੀ। ਵੈਸੇ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸ, ਉਹ ਪਤਾ ਨਹੀਂ ਕਿੱਧਰ ਚਲਿਆ ਗਿਆ ਜੀ, ਉਹਨੇ ਇਹਨੂੰ ਤਾਂ ਦੱਸ ਨਹੀਂ ਰਹੇ, ਤੋਂ ਤਾਂ ਮੰਗ ਰਹੇ ਨੇ ਪੈਸੇ। ਉਹ ਉਹ ਤਾਂ ਕਹਿ ਨਹੀਂ ਰਿਹਾ ਵੀ ਆਏ ਨੇ ਕੋਈ ਨਵੀਂ ਕੰਪਨੀ ਆ ਗਈ ਜਿਹੜੀ ਇਹਦੇ ਕੋਲ ਹੋਰ ਬੰਦੇ ਭੇਜਦੇ ਨੇ, ਇਹਦੇ ਕੋਲੋਂ ਵੈਸੇ ਵੀ ਲੈ ਗਏ ਨੇ ਪੈਸੇ।
ਪੀਰਾ ਪੀਰਾ ਮਾਲ ਜੀ ਆ ਜੀ, ਪਹਿਲਾਂ ਡੀ ਐਫ ਐਲ ਹੈ
ਉਹ ਇਹਦੇ ਕੋਲ ਕਈ ਵਾਰ ਵੈਸੇ ਲੈ ਗਏ, ਇਹਦੇ ਕੋਲ ਪੈਸੇ ਪਹਿਲਾਂ ਲੈ ਜਾ ਚੁੱਕੇ ਨੇ ਕੁਛ, ਔਰ ਉਹਨਾਂ ਦੀ ਵੀ ਕੋਈ ਰਸੀਦ ਨਹੀਂ, ਕੋਈ ਪਤਾ ਨਹੀਂ, ਕੋਈ ਲੈਣੀ ਨਹੀਂ ਦੇਣੀ ਨਹੀਂ, ਪਤਾ ਨਹੀਂ ਕਿਹੜੀ ਕੰਪਨੀ ਹੈ।
ਪੰਜ ਲੱਖ, ਤਿੰਨ ਲੱਖ ਇੱਕ, ਚਾਰ ਇੱਕ ਜੀ।
ਅਸੀਂ ਇੱਕੋ ਗੱਲ ਕਹਿੰਦੇ ਆ ਵੀ ਵੇਖੋ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਸਾਰਿਆਂ ਨੂੰ ਦੱਸ ਦੇਣੀ ਚਾਹੁੰਦਾ ਵੀ ਕੁਛ ਕੁ ਬੈਂਕ ਜਿਹੜੇ ਨੇ, ਸਾਰਿਆਂ ਦਾ ਨਾਂ ਨਹੀਂ ਇਹ ਲੈਂਦੇ, ਕੁਛ ਕੁ ਬੈਂਕ ਇਹੋ ਜਿਹੇ ਨੇ ਜਿਨ੍ਹਾਂ ਨੇ ਲੁੱਟ ਮਚਾਈ ਹੋਈ ਹੈ। ਬਿਲਕੁਲ ਉਹਨਾਂ ਦੀ ਲੁੱਟ ਹੈ ਜਿਹੜੀ ਉਹ ਨਹੀਂ ਚੱਲਣ ਦੇਊਗੀ, ਗੁੰਡਾਗਰਦੀ ਨਹੀਂ ਚੱਲਣ ਦਿੱਤੀ ਜਾਊਗੀ। ਜੋ ਅਸੀਂ ਇਹ ਨਹੀਂ ਗੱਲ ਕਹਿੰਦੇ ਕੋਈ ਪੈਸੇ ਲੈ ਕੇ ਭਰੇ ਹੀ ਨਾ ਕਿਸੇ ਨੂੰ, ਜਿਹੜਾ ਲੈਂਦਾ ਉਹ ਮੋੜਦਾ, ਪਰ ਇਹਦੇ ਕੋਲ ਤੇ ਪੂਰੇ ਭਰ ਬੈਠਾ, ਡਬਲ ਲੈਂਡ ਹੈ ਇਹਦੇ ਕੋਲੋਂ। ਇਸ ਕਰਕੇ ਅਸੀਂ ਕਿਸੇ ਨਾਲ ਵੀ ਧੱਕਾ ਜਿਹੜਾ ਉਹ ਬਿਲਕੁਲ ਨਹੀਂ ਹੋਣ ਦੇਵਾਂਗੇ, ਔਰ ਨਾ ਇਹ ਪਰਿਵਾਰ ਦੇ ਨਾਲ ਜਿਹੜਾ ਧੱਕਾ ਹੁੰਦਾ। ਅਗਰ ਜੇ ਨਾ ਉਹ ਮੁੜੇ, ਬੈਂਕ ਵਾਲਿਆਂ ਨੇ ਜ਼ਬਰਦਸਤੀ ਕਰਨੀ ਚਾਹੀ, ਅਸੀਂ ਤਗੜਾ ਸੰਘਰਸ਼ ਹੈ ਜਿਹੜਾ ਸ਼ਾਂਤਮਈ ਤਰੰਗ ਜਿਹੜਾ ਸੰਘਰਸ਼ ਅਸੀਂ ਪਹਿਲੋਂ ਵੀ ਕਰਦੇ ਰਹੇ ਹਾਂ, ਹੁਣ ਵੀ ਸ਼ਾਂਤ ਇਸ ਘਰ ਦੇ ਵਿੱਚ ਸਰਦਾਰ ਕਿਰਪਾਲ ਸਿੰਘ ਰਹੂਗਾ, ਹੋਰ ਕੋਈ ਨਹੀਂ ਆ ਸਕਦਾ, ਨਾ ਕੋਈ ਬੈਂਕ ਵੜ ਸਕਦੀ, ਨਾ ਅਸੀਂ ਵੜਨ ਦੇਣੀ ਹੈ। ਇਹ ਸਾਡਾ ਫੈਸਲਾ ਪੱਕਾ ਹੋ ਚੁੱਕਾ ਸਾਰੀ ਯੂਨੀਅਨ ਦਾ। ਨਾਰੇ ਲਾ ਦੋ।
ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਜਿੰਦਾਬਾਦ।
ਸਰ, ਇਹਨਾਂ ਨੇ ਨਾ ਕਿਰਪਾਲ ਸਿੰਘ ਜੀ ਨੇ ਲੋਨ ਲਿਆ ਸੀ ਸਾਡੇ ਬੈਂਕ ਤੋਂ।
ਕਿੰਨਾ ਜੀ?
ਅ, ਕਿਰਪਾਲ ਸਿੰਘ ਜੀ ਨੇ।
ਕਿੰਨਾ ਲੋਨ ਲਿਆ ਸੀਗਾ?
ਨੀਅਰ ਅਬਾਊਟ ਇਹਨਾਂ ਨੇ ਤੇਰਾਂ ਦੇ ਆਸ-ਪਾਸ ਲਿਆ ਸੀ।
ਅੱਛਾ ਜੀ।
ਤੇ ਇਹਨਾਂ ਦੇ ਅਕੋਰਡਿੰਗਲੀ ਇਹ ਕਹਿ ਰਹੇ ਆ ਕਿ ਵੀ ਅਸੀਂ ਤਾਂ ਸਾਰਾ ਪੇਮੈਂਟ ਕਰ ਚੁੱਕੇ ਹਾਂ, ਲੇਕਿਨ ਸਾਡੇ ਕੋਲ ਜਿਹੜੀ ਇਸ ਟਾਈਮ ਇਹਨਾਂ ਦੀ ਅਮਾਉਂਟ ਪੈਂਡਿੰਗ ਸ਼ੋਅ ਕਰ ਰਹੀ ਹੈ, ਉਹ ਨੀਅਰ ਅਬਾਊਟ ਇੱਕੀ ਲੱਖ ਦੇ ਆਸ-ਪਾਸ ਹਲੇ ਵੀ ਪੈਂਡਿੰਗ ਸ਼ੋਅ ਕਰ ਰਹੀ ਹੈ।
ਹੂੰ
ਹੁਣ ਜੇ ਇਹ ਕਹਿ ਰਹੇ ਆ ਕਿ ਵੀ ਅਸੀਂ ਤਿੰਨ ਲੱਖ ਦਾ ਚੈੱਕ ਇੱਕ ਦਿੱਤਾ ਕਿਸੇ ਨੂੰ, ਚਾਰ ਲੱਖ ਦਾ ਪੇਮੈਂਟ ਇੱਕ ਦਿੱਤੀ ਹੈ, ਅਸੀਂ ਕਹਿ ਰਹੇ ਹਾਂ ਕਿ ਸਰ, ਸਾਨੂੰ ਪਤਾ ਹੀ ਨਹੀਂ ਜਦ ਕਿਸ ਪੇ ਕਿਸ ਬੰਦੇ ਨੂੰ ਪੇਮੈਂਟ ਦਿੱਤੀ ਹੈ ਇਹਨਾਂ ਨੇ।
ਲੇਕਿਨ ਕਲੱਬ ਕੇ ਬੰਦੇ ਜਿਹੜੇ ਹੈਗੇ ਹੈ,
ਜਾਂ ਤਾਂ ਉਸ ਬੰਦੇ ਦਾ ਨਾਮ ਹੋਵੇ ਜਾਂ ਉਹਦਾ ਨੰਬਰ ਹੋਵੇ, ਮੋਬਾਈਲ ਨੰਬਰ ਹੋਵੇ।
ਜਿਹੜੀ ਲੇਡੀਜ਼ ਦਾ ਨਾਮ ਰੱਖ ਰਹੇ ਹੈ, ਜੇ ਲੇਡੀਜ਼ ਦਾ ਨਾਮ ਰੱਖ ਰਹੇ ਵੀ ਤ੍ਰਿਪੜੀ ਕੀ ਹੈ, ਜਿਹਨੇ ਚੈੱਕ ਲਗਾ ਕੇ ਪੇਮੈਂਟ ਕਢਾਈ ਹੈ, ਕਿਆ ਬੈਂਕ ਵੱਲੋਂ ਕੋਈ ਕਾਰਵਾਈ ਹੋਈ ਲੇਡੀਜ਼ ਤੇ?
ਸਾਨੂੰ ਉਸ ਲੇਡੀ ਦਾ ਹੀ ਨਹੀਂ ਪਤਾ ਕੌਣ ਹੈ, ਕੌਣ ਨਹੀਂ ਹੈ। ਹੁਣ ਇਹ ਮੇਰੀ ਗੱਲ ਸੁਣੋ, ਏਜੰਟ ਨੂੰ ਜੇ ਇਹ ਆਪਣੀ ਤਰਫ ਤੋਂ ਲੋਨ ਕਰਵਾਉਣ ਵਾਸਤੇ ਕੋਈ ਅਮਾਊਂਟ ਦਿੰਦੇ ਆ, ਬੈਂਕ ਨੇ ਕਦੀ ਕਦੀ ਕਿਸੇ ਨੂੰ ਨਹੀਂ ਕਿਹਾ ਕਿ ਵੀ ਸਾਨੂੰ ਖਾਲੀ ਚੈੱਕ ਦਿਓ।
ਤੁਸੀਂ ਮੰਨਦੇ ਹੋ ਕਿ ਬੈਂਕ 'ਚ ਤੁਸੀਂ
ਇਹਨਾਂ ਨੇ ਜਿਹੜੀ ਅਮਾਊਂਟ ਦਾ ਆਹ ਦਿੱਤਾ ਹੈ, ਚੈੱਕ ਦਿੱਤਾ ਹੈ, ਉਹ ਖਾਲੀ ਚੈੱਕ ਦਿੱਤਾ।
ਤੁਸੀਂ ਮੰਨਦੇ ਹੋ ਕਿ ਬੈਂਕ 'ਚ ਜਿਹੜਾ ਡਿਪਾਰਟਮੈਂਟ ਜਾਂ ਏਜੰਟ ਕੰਮ ਕਰ ਰਹੇ ਉਹਨਾਂ ਬਾਰੇ ਤੁਹਾਨੂੰ ਕੋਈ ਜਾਣਕਾਰੀ ਨਹੀਂ ਹੈ, ਬਾਹਰ ਕੌਣ ਕੀ ਕਰ ਰਿਹਾ, ਬੈਂਕ ਦਾ ਨਾਮ ਦੇ ਕੇ?
ਏਜੰਸੀ, ਮੇਰੀ ਗੱਲ ਸੁਣੋ, ਬੈਂਕ 'ਚ ਪ੍ਰੋਪਰਲੀ ਆਉਣ, ਆਪਣਾ ਬੈਂਕ ਦੇ ਥਰੂ ਲੋਨ ਲੈਣ। ਬੈਂਕ ਕੋਈ ਬੈਂਕ ਦਾ ਕੋਈ ਵੀ EMPLOYEES ਪੈਸਾ ਨਹੀਂ ਮੰਗ ਸਕਦਾ। ਜੇ ਏਜੰਟ ਜਿਹੜੇ ਹੈਗੇ ਆ, ਏਜੰਟ ਦੇ ਥਰੂ ਜਾ ਰਹੇ ਆ, ਤਾਂ ਕਿਉਂ ਜਾ ਰਹੇ ਆ ਏਜੰਟ ਦੇ ਥਰੂ?
ਕੀ ਬੈਂਕ ਇਸ ਕੀ ਵੈਰੀਫਿਕੇਸ਼ਨ ਨਹੀਂ ਕਰਦਾ ਜਿਹੜਾ ਏਜੰਟ ਸਾਡੇ ਕੋਲ ਆਇਆ ਠੀਕ ਹੈ, ਗਲਤ ਹੈ?
ਸਰ, ਏਜੰਟ ਦੇ ਸਾਡੇ ਕੋਲ ਕੋਡ ਹੁੰਦੇ ਨੇ। ਬੈਂਕ ਇਕੱਲਾ ਇਵੇਂ ਤਾਂ ਚੱਲ ਨਹੀਂ ਸਕਦਾ। ਬੈਂਕ ਬਿਲਕੁਲ ਹੋਏਗਾ।
ਤੇ ਕੋਰਟ ਦੇ ਜ਼ਰੀਏ ਅਸੀਂ ਦੇਖਿਆ ਕੌਣ ਹੈ, ਕਿਵੇਂ ਹੈ,
ਸਰ, ਸਾਨੂੰ ਕੀ ਪਤਾ ਇਹਨਾਂ ਨੇ ਉਸ ਦੇ ਨੂੰ ਪੇਮੈਂਟ ਦਿੱਤੀ ਹੈ ਜਾਂ ਚੈੱਕ ਦਿੱਤਾ। ਜੇ ਇਹਨਾਂ ਨੇ ਉਹਨੂੰ ਖਾਲੀ ਚੈੱਕ ਦਿੱਤਾ ਤਾਂ ਸ- ਕਾਹਦੇ ਵਾਸਤੇ ਦਿੱਤਾ?
ਹੁਣ ਕੀ ਕਾਰਵਾਈ ਕੀ ਹੈ ਹੁਣ ਤੁਹਾਡੇ ਵੱਲੋਂ?
ਕਾਰਵਾਈ ਤਾਂ ਸਰ ਇਹੀ ਹੈ ਕਿ ਵੀ ਇਹਨਾਂ ਨੂੰ ਕਿਹਾ ਕਿ ਵੀ ਹਾਂ, ਤੁਸੀਂ ਸੋਮਵਾਰ ਜਾਂ ਮੰਗਲਵਾਰ ਨੂੰ ਆਫਿਸ ਆ ਜਾਓ, ਉੱਥੇ ਬੈਠ ਕੇ ਇੱਕ ਇਹਨਾਂ ਦਾ ਹੈਗਾ ਕਿ ਵੀ ਸਟੇਟਮੈਂਟ ਸਾਨੂੰ ਚਾਹੀਦੀ ਹੈ, ਅਸੀਂ ਸਟੇਟਮੈਂਟ ਵੀ ਦੇ ਦਾਂਗੇ। ਜੋ ਵੀ ਸੈਟਲਮੈਂਟ ਜੇ ਕਰਨੀ ਚਾਹੁੰਦੇ ਆ ਤਾਂ ਉਹ ਅਮਾਊਂਟ ਜਿਹੜੀ ਹੋਏਗੀ, ਉਹ ਆਪਾਂ ਬੈਠ ਕੇ ਸੈਟਲਮੈਂਟ ਕਰਵਾ ਲਾਂਗੇ ਇਹਨਾਂ ਦੀ।